ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਮ ਹੋਸਟ ਐਂਡ ਦੋਸਤ ਐਂਕਰ ਕਾਮਾ this side ਤੇ ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਪਰਮਿੰਦਰ ਸਿੰਘ ਜੀ ਜੰਪੂਰੀਆ ਜੀ। ਸਵਾਗਤ ਕਰਦੇ ਹਾਂ ਤੁਹਾਡਾ ਤੇ ਤੁਸੀਂ ਦੇਖ ਰਹੇ ਹੋ Khabarwaale TV ਤੇ ਅੱਜ ਅਸੀਂ ਤੁਹਾਡੇ ਲਈ ਖਾਸ ਪ੍ਰੋਗਰਾਮ ਲੈ ਕੇ ਆਏ ਹਾਂ ਲੇਖਾ ਜੋਖਾ, ਜਿਹਦੇ ਵਿੱਚ ਅਸੀਂ ਖਾਸ ਗੱਲਬਾਤ ਕਰਾਂਗੇ ਅੱਜ।
ਹਾਂਜੀ ਅਹ ਕਾਮਿਆ ਜੀ, ਆਪਾਂ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਮੇਨ ਜਿਹੜਾ ਸਬਜੈਕਟ ਆ, ਪੰਜਾਬ ਦੇ ਜਿਹੜੇ ਅਹ, ਅਮੀਰ ਸੱਭਿਆਚਾਰ ਹੁੰਦਾ ਸੀ, ਸੱਭਿਆਚਾਰ ਮੇਲੇ, ਜਿਹੜੇ ਮੇਲੇ ਆ, ਇੱਕ ਇੱਕ ਇਤਿਹਾਸਕ ਮੇਲੇ ਆ, ਜਿਵੇਂ ਮਾਲਵੇ ਦੇ ਵਿੱਚ ਬਹੁਤ ਸਾਰੇ ਲੱਗਦੇ ਆ, ਛਪਾਰ ਦਾ ਮੇਲਾ, ਜਗਰਾਉਂ ਦੀ ਰੋਸ਼ਨੀ ਤੇ ਔਰ ਅ, ਆਪਣੇ ਜਰਗ ਦਾ ਮੇਲਾ, ਜਿਹੜੇ ਫੇਮਸ ਬਹੁਤ ਜ਼ਿਆਦਾ। ਬਾਕੀ ਤਾਂ ਚਲੋ ਉਂਝ ਪੂਰਨਮਾਸੀਆਂ ਤੇ ਭਾਵੇਂ ਇਤਿਹਾਸਕ ਸੰਗਰਾਂਦ ਦੇ ਦਿਹਾੜੇ ਵੀ ਗੁਰਦੁਆਰਿਆਂ ਦੇ ਵਿੱਚ ਲੱਗਦੇ ਆ, ਡੇਰਿਆਂ ਦੇ ਵਿੱਚ ਵੀ ਲੱਗਦੇ ਆ, ਮੱਸਿਆ ਦੇ ਦਿਹਾੜੇ ਲੱਗਦੇ ਨੇ। ਪਰ ਜਿਹੜਾ ਹੁਣ ਆਪਾਂ ਤੁਰੰਤ ਆਪਾਂ ਜਿਹੜਾ ਚੱਲ ਰਿਹਾ ਤਾਜ਼ੇ ਟੌਪਿਕ ਤੇ ਆਪਾਂ ਗੱਲ ਕਰ ਰਹੇ ਹਾਂ, ਛਪਾਰ ਦਾ ਮੇਲਾ ਮਾਲਵੇ ਦਾ ਸਭ ਤੋਂ ਜਿਹੜਾ ਹੈਗਾ ਵੱਡਾ ਇਤਿਹਾਸਕ ਮੇਲਾ ਸੀ, ਜਿਹੜਾ ਕਿ ਰਿਲੀਜੀਅਸ ਨਾਲ ਵੀ ਕਿਤੇ ਨਾ ਕਿਤੇ ਜੁੜਿਆ ਹੋਇਆ ਸੀ।
ਬਿਲਕੁਲ
ਜਿਹੜੇ ਮਿਥਿਹਾਸ ਦੇ ਅਨੁਸਾਰ ਵੀ ਜਿਹੜੇ ਗੁੱਗਾ ਮਾੜੀ ਆ, ਜਿਹੜੀ ਕਿ ਰਾਜਸਥਾਨ ਤੋਂ ਕਹਿੰਦੇ ਮੋੜੀ ਲਿਆਂਦੀ ਗਈ ਸੀ, ਉੱਥੇ ਗੱਡੀ ਗਈ ਆ। ਉਹ ਇਸ ਤਰ੍ਹਾਂ ਗੁ- ਮਾੜੀਆਂ ਲੱਗਦੀਆਂ ਹੁੰਦੀਆਂ ਮੈੜੀਆਂ ਪੰਜਾਬ ਦੇ ਵਿੱਚ, ਗੁੱਗਿਆ ਗੁੱਗਾ ਪੀਰ ਦੀ ਜਗ੍ਹਾ ਬਣਾ ਲੈਂਦੇ ਨੇ ਔਰ ਉੱਥੇ ਮੇਲਾ ਲੱਗਦਾ, ਮਿੱਟੀ ਨਿਕਲਦੀ ਆ, ਜਿਹਦੇ ਵੀ ਗੁੱਗੇ ਪੀਰ ਦੀ ਪੂਜਾ ਵੀ ਹੁੰਦੀ ਆ। ਜਿਹੜੇ ਲੋਕ ਰਿਲੀਜੀਅਸ ਤੌਰ ਤੇ ਜੁੜੇ ਹੋਏ ਨੇ, ਜਿਨ੍ਹਾਂ ਨੂੰ ਆਸਥਾ ਦੇ ਵਿੱਚ ਜਿਨ੍ਹਾਂ ਨੂੰ ਵਿਸ਼ਵਾਸ ਆ, ਉਹ ਆਸਥਾ ਦੇ ਵਿੱਚ ਹੀ ਤੁਹਾਨੂੰ ਪਤਾ ਜਿਹੜਾ ਪੰਜਾਬ ਆਸਥਾ ਦੇ ਨਾਂ ਨੂੰ ਸਾਡਾ ਦੇਸ਼ ਵੀ ਬਚਿਆ ਹੋਇਆ ਤੇ ਹਰ ਇੱਕ ਜਿੰਦੀ ਇੱਥੇ ਅਹ, ਧਰਮ ਦੇ ਲੋਕ ਰਹਿੰਦੇ ਨੇ, ਹਰ ਇੱਕ ਉਹਨਾਂ ਨੂੰ ਅਲੱਗ-ਅਲੱਗ ਥਾਵਾਂ ਤੇ ਜਿਹੜੀ ਹੈਗੀ ਆ ਸ਼ਰਧਾ ਹੁੰਦੀ ਆ ਔਰ ਮੱਥਾ ਟੇਕਦੇ ਨੇ। ਇਸੇ ਤਰ੍ਹਾਂ ਹੀ ਆਪਾਂ ਛਪਾਰ ਦੀ ਗੱਲ ਕਰਦੇ ਆ। ਛਪਾਰ ਦੇ ਵਿੱਚ ਵੀ ਅਹ, ਜਿਹੜਾ ਗੁੱਗੇ ਪੀਰ ਦੀ ਪੂਜਾ ਵੀ ਹੁੰਦੀ ਆ ਔਰ ਮਿੱਟੀ ਕੱਢਣ ਆਉਂਦੇ ਆ ਦੂਰ ਦਰਾਡਿਓਂ ਲੋਕ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਉਂਦੇ, ਜਿਹੜੇ ਪੁਰਾਣੇ ਗਏ ਹੋਏ ਆ, ਉਹ ਕਿਤੇ ਨਾ ਕਿਤੇ ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਜੁੜੀਆਂ ਹੋਈਆਂ ਉਹਨਾਂ ਪਿੰਡਾਂ ਦੇ ਨਾਲ।
ਬਿਲਕੁਲ
ਪਰ ਇਹ ਏਡਾ ਵੱਡਾ ਮੇ- ਮੇਲਾ ਹੁੰਦਾ ਸੀ, ਪਰ ਇਹ ਲੋਪ ਹੋ ਗਿਆ। ਲੋਪ ਹੁਣ ਦੇਖੋ ਆਪਾਂ ਦੇਖਦੇ ਹਾਂ, ਨਾਲ ਆਪਾਂ ਅ, ਦਿਖਾ ਰਹੇ ਹਾਂ ਵਿੰਡੋ ਦੇ ਵਿੱਚ ਕਿਵੇਂ ਅ, ਚ- ਅ, ਚੰਡੋਲਾਂ ਤਾਂ ਹੈਗੀਆਂ, ਰਸ਼ ਓਨਾ ਹੈ ਨਹੀਂ।
ਬਿਲਕੁਲ
ਉਵੇਂ ਚਲੋ ਸਾਰਾ ਅ, ਆਇਆ। ਇਹਦੇ ਨਾਲ ਕਿ ਰੁਜ਼ਗਾਰ ਵੀ ਵੱਡਾ ਜੁੜਿਆ ਹੋਇਆ ਸੀ, ਕਿਉਂਕਿ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ, ਜਾਣੀ ਕਿ ਮਹੀਨਾ ਪਹਿਲਾਂ ਤਿਆਰੀਆਂ ਹੋ ਜਾਂਦੀਆਂ ਸੀਗੀਆਂ।
ਬਿਲਕੁਲ
ਤਿਆਰੀਆਂ ਹੋ ਜਾਂਦੀਆਂ ਸੀ ਪੰਦਰਾਂ ਦਿਨ ਪਹਿਲਾਂ। ਪੂਰਾ ਪੁਲਿਸ ਨੂੰ ਵੀ ਰੂਟ ਪਲਾਨ ਜਿਹੜਾ ਹੈਗਾ ਡਾਇਵਰਟ ਰੂਟ ਕਰਨੇ ਪੈਂਦੇ ਸੀ ਪੂਰਾ, ਜਾਣੀ ਕਿ ਦੋ ਤਿੰਨ ਜ਼ਿਲ੍ਹਿਆਂ ਦਾ ਜਿਹੜਾ ਹੈਗਾ, ਲੁਧਿਆਣੇ ਜ਼ਿਲ੍ਹੇ ਦਾ ਵੀ ਐਂਡ ਆ, ਸੰਗਰੂਰ ਜ਼ਿਲ੍ਹੇ ਦਾ ਵੀ ਉਧਰੋਂ ਜੁੜਿਆ ਹੋਇਆ ਸੀ ਐਂਡ ਆ, ਤੇ ਇਹ ਪਟਿਆਲੇ ਜ਼ਿਲ੍ਹੇ ਨਾਲ ਟੱਚ ਹੁੰਦਾ ਵਾ। ਇੱਥੇ ਪੋਲੀਟੀਕਲ ਜਿਹੜੀਆਂ ਕਾਨਫਰੰਸਾਂ ਵੀ ਹੁੰਦੀਆਂ ਹੁੰਦੀਆਂ ਸੀ ਪੋਲੀਟੀਕਲ ਪਾਰਟੀਆਂ ਦੀਆਂ, ਇਸ ਕਰਕੇ ਵੀ ਇਹਨੂੰ ਅਹਿਮ ਮੰਨਿਆ ਜਾਂਦਾ ਹੁੰਦਾ ਸੀ ਛਪਾਰ ਦਾ ਮੇਲਾ। ਪਰ ਇਹਦੇ ਵਿੱਚ ਗੀਤ ਵੀ ਬਣੇ ਆ, ਜਿਵੇਂ ਆਪਾਂ ਆ ਚਮਕੀਲੇ ਦਾ ਫਿਲਮ ਵੀ ਲੰਘ ਕੇ ਗਈ ਆ, ਚਮਕੀਲਾ ਮਸ਼ਹੂਰ ਕਲਾਕਾਰ, ਉਹ ਵੀ ਆਪਣੇ ਗੀਤ 'ਚ ਕਹਿੰਦਾ, ਹਾਂ, ਕੱਢ ਗੁੱਗੇ ਭਗਤ ਦੀ ਮਿੱਟੀ ਨੀ, ਉਹਦੇ ਵਿੱਚ ਜਿੰਦੀ ਗੁੱਗੇ ਭਗਤ ਦੀ ਮਿੱਟੀ ਨੂੰ ਲੈ ਕੇ ਉਹ ਉਹ ਗੀਤ ਕਰਦਾ।
ਬਿਲਕੁਲ ਬਿਲਕੁਲ ਅਖਾੜਿਆਂ ਦੇ ਵਿੱਚ। ਹੂੰ
ਇੱਥੇ ਮੇਲਾ ਮੇਲੀਆਂ ਦਾ, ਜਿਵੇਂ ਪਰ ਯਾਰਾਂ ਬੇਲੀਆਂ ਦਾ ਮੇਲਾ ਦੇਖਦੀ ਏ ਮਟਿਆਰੇ ਤੈਨੂੰ ਮੇਲਾ ਵੇਖਦਾ।
ਜੀ
ਜਦੋਂ ਇਹ ਮੇਲੇ ਆਉਂਦੇ ਸੀ, ਉਸ ਸਮੇਂ ਕਲਾਕਾਰ ਮੇਲਿਆਂ ਦੇ ਆਧਾਰਿਤ ਆਪਣੀ ਕੈਸੇਟ ਰਿਲੀਜ਼ ਕਰਦੇ ਹੁੰਦੇ ਸੀਗੇ।
ਬਿਲਕੁਲ
ਤੇ ਹੁਣ ਤਾਂ ਉਹ ਵੀ ਜ਼ਮਾਨਾ ਜਿਹੜਾ ਟੈਕਨੋਲੋਜੀ ਚੇਂਜ ਹੋ ਗਈ, ਕਿਤੇ ਕੈਸਟਾਂ ਦਾ ਵੀ ਜ਼ਮਾਨਾ ਚਲਾ ਗਿਆ, ਉਹ ਵੀ ਚਲਿਆ ਗਿਆ ਜਿਹੜਾ ਆਪਾਂ ਕਹਿੰਦੇ ਆ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਆ ਜਿਹੜੀ ਉਹ ਉਹ ਅਸਮਾਨ ਤੇ ਚੰਦ ਤੇ ਪਹੁੰਚ ਗਿਆ ਅੱਜ ਦਾ ਜਿਹੜਾ ਮਨੁੱਖ ਆ।
ਬਿਲਕੁਲ। ਸੋ
ਤੇ ਉਹ ਜਿਹੜਾ ਹੈਗਾ ਇੱਕ ਤਾਂ ਮਿਥਿਹਾਸ ਨੂੰ ਉਹ ਮੰਨਦਾ ਨਹੀਂ ਗਾ, ਕਹਿੰਦਾ ਵੀ ਠੀਕ ਆ, ਸਾਇੰਸ ਨੂੰ ਜ਼ਿਆਦਾ ਉਹਦੇ ਤੇ ਵਿਸ਼ਵਾਸ ਰੱਖਦਾ। ਦੂਜੇ ਪਾਸੇ ਸਾਡੇ ਕੋਲ ਜਿਹੜੀ ਹੈਗੀ ਆ ਸਾਧਨ, ਨੈਟਫਲਿਕਸ ਤੋਂ ਲਾ ਕੇ ਤੇ ਸਭ ਕੁਝ ਮੋਬਾਈਲ ਤੇ ਹੀ ਆ।
ਬਿਲਕੁਲ, ਹਾਂਜੀ।
ਹਾਂਜੀ
ਸੋਸ਼ਲ, ਤੁਹਾਨੂੰ ਲੱਗਦਾ ਕਿ ਸੋਸ਼ਲ ਮੀਡੀਆ ਨੇ ਆਪਣਾ ਪੰਜਾਬੀ ਕਲਚਰ ਜਿਹੜਾ ਹੈ ਉਹ ਬਹੁਤ ਪਿੱਛੇ ਛੱਡਤਾ?
ਜੀ।
ਕਿਉਂਕਿ ਅੱਜ ਕੱਲ੍ਹ ਜਿਹੜੇ ਯੂਥ ਬੱਚੇ, ਮੈਨੂੰ ਨੀ ਲੱਗਦਾ ਉਹਨਾਂ ਨੂੰ ਛਪਾਰ ਦੇ ਮੇਲੇ ਬਾਰੇ ਆਲਰੇਡੀ ਪਤਾ ਹੋਊਗਾ।
ਜੀ।
ਆਪਣੇ ਇਸ ਪ੍ਰੋਗਰਾਮ ਦੇ ਜ਼ਰੀਏ ਮੈਨੂੰ ਲੱਗਦਾ ਕਿ ਆਡੀਅੰਸ ਅਵੇਅਰ ਹੋਊਗੀ ਕਿ ਇਹ ਮੇਲਾ ਵੀ ਹੁੰਦਾ ਸੀ।
ਜੀ।
ਤਾਂ ਮੈਂ ਜਾਣਨਾ ਚਾਹੂੰਗੀ ਕਿ ਇਸ ਮੇਲੇ ਦੇ ਵਿੱਚ ਘੱਟ ਰੌਣਕਾਂ ਅੱਜ ਕੱਲ੍ਹ ਕਿਉਂ ਲੱਗ ਨਹੀਂ ਲੱਗਦੀਆਂ?
ਇਹ ਮੇਨ ਉਹੀ ਹੈ। ਦੇਖੋ, ਸਭ ਤੋਂ ਪਹਿਲੀ ਗੱਲ, ਵੱਡੀ ਗੱਲ ਹੈ ਸਾਡਾ ਯੂਥ ਆ।
ਬਿਲਕੁਲ
ਦੇਖੋ, ਦੋ ਚੀਜ਼ਾਂ ਸੀ, ਇੱਕ ਤਾਂ ਉੱਥੇ ਮੇਲਾ ਕੁੜੀਆਂ ਚਿੜੀਆਂ ਵੀ ਹਾਰ ਸ਼ਿੰਗਾਰ ਲਾ ਕੇ ਜਾਂਦੀਆਂ ਸੀ, ਪੇਕੇ ਆਉਂਦੀਆਂ ਸੀ, ਤੇ ਉਧਰ ਮੁੱਸ ਫੁੱਟ ਗੱਭਰੂ ਵੀ ਜਿਹੜੇ ਆ ਉਹ ਵੀ ਪਹੁੰਚਦੇ ਸੀ।
ਜੀ ਬਿਲਕੁਲ
ਇੱਕ ਕਹਿੰਦੇ ਆ ਵੀ ਮਨੋਰੰਜਨ ਦਾ ਵੀ ਸਾਧਨ ਮੇਲੇ ਸੀਗੇ, ਤੇ ਉੱਥੇ ਸਰਕਸਾਂ ਲੱਗਦੀਆਂ ਸੀ, ਜਿੰਦਾ ਡਾਂਸ ਹੁੰਦੇ ਸੀ, ਤੇ ਔਰ ਜਿਹੜੇ ਜਿਨ੍ਹਾਂ ਨੂੰ ਆਪਾਂ ਕਹੀਏ ਪੁਰਾਣੇ ਜਿਹੜੇ ਹੈਗੇ ਆ ਰਵਾਇਤੀ ਸਾਜ਼ਾਂ ਦੇ ਨਾਲ ਉੱਥੇ ਜਾ ਕੇ ਲੋਕ ਭੰਡ ਵੀ ਨਕਲਾਂ ਕਰਦੇ ਸੀਗੇ, ਤੇ ਔਰ ਗਰੁੱਪ ਅੱਡ ਅੱਡ ਬਣ ਕੇ ਗਾਉਂਦੇ ਸੀ, ਬੁੱਧਗੂ ਵੱਜਦੇ ਹੁੰਦੇ ਸੀ, ਪਰ ਉਹ ਵੀ ਵੱਜਦੇ ਆ ਪਰ ਉਸ ਲੈਵਲ ਦੇ ਨਹੀਂ, ਉਹਨਾਂ ਦੇ ਆਲੇ ਦੁਆਲੇ ਇਕੱਠ ਹੁੰਦਾ ਸੀ।
ਜੀ ਹੂੰ
ਬੁੱਧਗੂ ਵੱਜਦੇ ਸੀ, ਨਗੋਜੇ ਵੱਜਦੇ ਸੀ, ਢੱਡ ਸਰੰਗੀ ਤੇ ਕਵਿਸਰੀਆਂ ਗਾਈਆਂ ਜਾਂਦੀਆਂ ਸੀ।
ਬਿਲਕੁਲ
ਪਰ ਹੁਣ ਜਿਹੜੀ ਅੱਜ ਦੇ ਯੂਥ ਦੇ ਵਿੱਚ ਉਹ ਸੁਣਨ ਦਾ ਉਹਨਾਂ ਦੀ ਟੋਨ ਨਹੀਂ, ਹੁਣ ਤਾਂ ਸਿਰਫ ਦਿਲਜੀਤ ਦੋਸਾਂਝ ਵਰਗਿਆਂ ਨੂੰ ਸੁਣਦੇ ਆ।
ਜੀ।
ਹਾਂਜੀ, ਤੇ ਜਾਂ ਆਪਾਂ ਦੇਖੀਏ ਪੌਪ ਸਿੰਗਿੰਗ ਦੇ ਜਿਹੜੇ ਹੈਗੇ ਆ ਦੀਵਾਨੇ ਨੇ ਜਿਹੜੀ, ਪਰ ਸਾਡਾ ਯੂਥ ਇੱਥੇ ਰਿਹਾ ਵੀ ਨਹੀਂ, ਉਹ ਵਿਦੇਸ਼ ਅਬਰੋਡ ਚਲਾ ਗਿਆ।
ਹਿਪ ਹੌਪ, ਹਾਂਜੀ, ਡੈਫੀਨੇਟਲੀ। ਬਿਲਕੁਲ
ਤੇ ਹੁਣ ਕੌਣ ਦੇਖਦਾ? ਪਹਿਲਾਂ ਤਾਂ ਬਜ਼ੁਰਗ, ਕਿਉਂਕਿ ਮੇਲੇ ਤੋਂ ਅਹਿਮਦਗੜ੍ਹ ਨਾਲ ਆ, ਉੱਥੇ ਲੋਹੇ ਦਾ ਸਮਾਨ ਸਸਤਾ ਮਿਲਦਾ ਸੀਗਾ ਉੱਥੇ, ਕਿਉਂਕਿ ਦੁਕਾਨਾਂ ਲੱਗ ਜਾਂਦੀਆਂ ਸੀ ਜਾ ਕੇ ਉੱਥੇ ਮੇਲੇ ਤੇ, ਉਹ ਸਾਰੇ ਲੋਕ ਖੁਰਚਣੇ ਤੋਂ ਲੈ ਕੇ ਤਵਾ, ਕਹੀਆਂ, ਦਾਤੀਆਂ, ਉਹ ਸਾਰਾ ਕੁਛ ਜਿਹਦੀ ਖਰੀਦੋ ਫਰੋਖਤ ਵੀ ਉੱਥੋਂ ਕਰਕੇ ਲੈ ਕੇ ਆਉਂਦੇ ਸੀ।
ਬਿਲਕੁਲ
ਜਲੇਬੀਆਂ ਨਿਕਲਦੀਆਂ ਸੀ, ਜਲੇਬੀਆਂ ਘਰਾਂ ਨੂੰ ਲੈ ਕੇ ਆਉਂਦੇ ਸੀ। ਸ਼ਾਮ ਨੂੰ ਬੱਸ ਤੇ ਜਾਣਾ, ਰਾਤੋਂ ਰਾਤ ਮੇਲਾ ਦੇਖ ਕੇ ਸਵੇਰ ਨੂੰ ਆ ਜਾਣਾ। ਜਾਣੀ ਕਿ ਉਹ ਮੇਲੇ ਦਾ ਭਮੀਰੀਆਂ ਵਿਕਦੀਆਂ ਸੀ, ਨਗੋਜੇ ਵਿਕਦੇ ਸੀ, ਬੜਾ ਰੰਗ ਵੱਖਰਾ ਸੀਗਾ। ਪਰ ਮੈਂ ਤੁਹਾਨੂੰ ਦੱਸਦਾ, ਅਸੀਂ ਵੀ ਜਾਂਦੇ ਰਹੇ ਆਪਣੇ ਬਾਪੂ ਦੇ ਨਾਲ, ਅਸੀਂ ਵੀ ਜਾਂਦੇ ਰਹੇ ਮੇਲਾ ਦੇਖਣ ਤੇ, ਪਰ ਸਤਾਨਵੇਂ ਸਤਾਨਵੇਂ ਅਠਾਨਵੇਂ ਦੇ ਵਿੱਚ ਉੱਥੇ ਕਿਉਂਕਿ ਅ, ਅ, ਜਿੰਦਾ ਡਾਂਸ ਦੇ ਵਿੱਚ ਅੰਦਰ ਜਿਹੜੇ ਹੈਗੇ ਆ ਥੋੜੇ ਜਿਹੇ ਨਿਊ ਗੀਤ ਗਾਏ ਜਾਂਦੇ ਸੀਗੇ, ਉੱਥੇ ਟਿਕਟ ਲਾ ਕੇ ਅੰਦਰ ਜਾਂਦੇ ਸੀ ਡਾਂਸਰਾਂ ਕੁੜੀਆਂ ਜਿਹੜੀਆਂ, ਅ, ਕਿਉਂਕਿ ਹੁਣ ਤਾਂ ਆਪਾਂ ਵਿਆਹਾਂ ਤੇ ਵੀ ਅ, ਜਿਹੜੀ ਡਾਂਸਰ ਜਿਹੜੀ ਹੈਗੀ ਆ, ਆਰਟਿਸਟ ਆਪਾਂ ਕਹਾਂਗੇ ਉਹਨਾਂ ਨੂੰ, ਉਹਨਾਂ ਨੂੰ ਲਿਆਂਦਾ ਜਾਂਦਾ ਵਾ ਤੇ ਮਨੋਰੰਜਨ ਪਰਿਵਾਰ ਦੇ ਵਿੱਚ ਕੀਤਾ ਜਾਂਦਾ।
ਜੀ ਬਿਲਕੁਲ ਜੀ ਜੀ।
ਉਸ ਸਮੇਂ ਬੈਨ ਹੁੰਦਾ ਸੀਗਾ। ਉਸ ਸਮੇਂ ਤਾਂ ਚਮਕੀਲੇ ਦਾ ਗੀਤ ਟਰੈਕਟਰ ਤੇ ਲਾ ਕੇ ਵੀ ਨਹੀਂ ਤੁਸੀਂ ਲੰਘ ਸਕਦੇ ਸੀ।
ਮੈਨੂੰ ਯਾਦ ਹੈ ਕਿ ਉਹ ਚ- ਲੋਕ ਚੋਰੀ ਚੋਰੀ ਉਸਦੇ ਸੌ ਗੀਤ ਜਿਹੜੇ ਸੀ ਚਮਕੀਲੇ ਦੇ ਸੁਣਦੇ ਸੀ।
ਹੂੰ। ਮੈਂ ਕਹਿੰਦਾ ਖੇਤ ਮੋਟਰਾਂ ਤੇ ਮੋਟਰ ਮੋਟਰਾਂ ਤੇ ਜੀਜਾ ਲੱਕ ਮਿਲ ਲੈ, ਇਹੋ ਜਿਹੇ ਗੀਤ ਹੈ ਜੀ ਉਹ ਕ- ਹਾਂ, ਲੁਕ ਲੁਕ ਕੇ ਸੁਣਦੇ ਸੀ ਚਮਕੀਲਾ, ਜਾਣੀ ਕਿ ਚਮਕੀਲੇ ਨੂੰ ਅ, ਅ, ਕਹਿੰਦੇ ਵੀ ਕੋਈ ਜਿਹੜੀਆਂ ਅ, ਅ, ਚੰਗੀਆਂ ਫੈਮਲੀਆਂ ਉਹ ਉਹ ਉਹ- ਉਹ ਗੁਰੇਜ਼ ਕਰਦੀਆਂ ਸੀ ਉਹਨੂੰ ਖਾੜਾ ਬੁੱਕ ਕਰਨ ਨੂੰ, ਭਾਵੇਂ ਖੜਕੂਤ ਬਾਤ ਦਾ ਵੀ ਦੌਰ ਸੀਗਾ।
ਬਿਲਕੁਲ। ਸੁਣਦੇ ਸਭ ਸੀ ਪਰ ਲੁਕ ਲੁਕ ਕੇ ਸੁਣਦੇ। ਹਾਂਜੀ। ਜੀ। ਬਿਲਕੁਲ। ਜੀ।
ਪਰ ਉਹ- ਉਸ ਸਮੇਂ ਨੰਗੇਜਵਾਦ ਨੂੰ ਜ਼ਿਆਦਾ ਨਫ਼ਰਤ ਦੇਖਿਆ ਜਾਂਦਾ ਸੀ। ਹੁਣ ਤਾਂ ਅਸੀਂ ਟੀਵੀ ਦੇ ਵਿੱਚ ਪੂਰੀ ਫੈਮਿਲੀ ਦੇ ਵਿੱਚ ਫਿਲਮਾਂ ਦੇਖਦੇ ਹਾਂ ਔਰ ਉਸ ਤੋਂ ਬਾਅਦ ਉਹ ਜਾਣੀ ਕਿ ਡਿਵੈਲਪ ਹੋ ਗਿਆ, ਵੈਸਟਰਨ ਕਲਚਰ ਆ ਗਿਆ। ਉਹ ਰਵਾਇਤੀ ਜਦੋਂ ਚੱਕਿਆ ਗਿਆ ਤੇ ਰਵਾਇਤੀ ਦੇ ਨਾਲ ਰਵਾਇਤੀ ਜਿਹੜਾ ਸਾਡਾ ਸੱਭਿਆਚਾਰ ਆ, ਉਹ ਵੀ ਉਹਨੂੰ ਵੀ ਖਤਰਾ ਨਾਲ ਉਹ ਅਹ, ਕਰ ਗਿਆ।
ਬਿਲਕੁਲ।
ਇਸ ਕਰਕੇ ਵੀ ਉਹ ਮੈਂ ਜਿਹੜੀ ਆਪਾਂ ਗੱਲ ਲਿਆਉਣਾ ਸਤਾਨਵੇਂ ਅਠਾਨਵੇਂ ਦੀ ਗੱਲ ਕਰ ਰਹੇ ਹਾਂ, ਉਸ ਸਮੇਂ ਉਹ- ਉਹਦੇ ਝੋਨੇ ਦੇ ਉਦੋਂ ਚੌਲਾਂ ਦੇ ਖੇਤ ਹੁੰਦੇ ਆ ਨੇੜੇ ਨੇੜੇ, ਉਹਦੇ ਵਿੱਚੋਂ ਡੈੱਡ ਬੋਡੀਆਂ ਚਾਰ ਪੰਜ ਮਿਲੀਆਂ ਸੀ ਲੜਕੀਆਂ ਦੀਆਂ, ਕਿਉਂਕਿ ਦਾਰੂ ਪੀ ਕੇ ਉੱਥੇ ਮੇਲਾ ਬਹੁਤ ਜ਼ਿਆਦਾ ਹੁੰਦਾ, ਪਤਾ ਨਹੀਂ ਕਿਵੇਂ ਕੀ ਕ- ਕਾਰਨ ਸੀ ਉਸ ਦਾ ਪਤਾ ਹੀ ਲੱਗਿਆ ਸੀ ਉਸ ਸਮੇਂ ਤੇ।
ਜੀ। ਜੀ।
ਪਰ ਫਿਰ ਪੁਲਿਸ ਨੇ ਜਿਹੜੇ ਹੈਗੇ ਆ ਜਿੰਦਾ ਡਾਂਸ ਤੇ ਬੰਦ ਕਰਤੇ ਸੀਗੇ। ਸਰਕਸ ਉਦੋਂ ਪਹਿਲਾਂ ਬੰਦ ਹੋ ਗਈ ਅ, ਸੀ। ਜਦੋਂ ਸਰਕਸ ਪਹਿਲਾਂ ਸਰਕਸ ਵੀ ਤਿੰਨ ਮਹੀਨੇ ਪਹਿਲਾਂ ਆ ਕੇ ਲੱਗ ਜਾਂਦੀ ਸੀ। ਏਸ਼ੀਅਨ ਲੈਵਲ ਦੀਆਂ ਅ, ਸਰਕਸਾਂ ਸੀ ਜਿਹਦੇ ਵਿੱਚ ਐਨੀਮਲ ਜਿਹੜੇ ਹੈਗੇ ਆ ਹਾਥੀ ਵਰਗੇ, ਅ, ਅ, ਚੀਤੇ ਔਰ ਨਹੀਂ ਨਹੀਂ ਕ- ਸੱਚੀ ਮੁੱਚੀ ਦੇ ਜਾਨਵਰ ਆਏ ਹੁੰਦੇ ਸੀਗੇ।
ਹੂੰ ਹੂੰ। ਕਲਾਕਾਰੀ ਦਿਖਾ।
ਜਦੋਂ ਐਨੀਮਲਸ ਐਕਟ ਆਇਆ, ਇੰਪਲੀਮੈਂਟ ਕੀਤਾ ਗਵਰਨਮੈਂਟ ਆਫ ਇੰਡੀਆ ਨੇ ਮੇਨਕਾ ਗਾਂਧੀ ਵੱਲੋਂ, ਜਦੋਂ ਮਤਾ ਲਿਆਂਦਾ ਗਿਆ ਅਟਲ ਬਿਹਾਰੀ ਵਾਜਪਾਈ ਦੀ ਅ, ਸਰਕਾਰ 'ਚ, ਐਨੀਮਲ ਐਕਟ ਤਾਂ ਪਹਿਲੇ ਬਣਿਆ ਸੀ। ਉਸ ਸਮੇਂ ਸਰਕਸਾਂ ਤੇ ਰੋਕ ਲੱਗੀ ਐਨੀਮਲਸ ਨੂੰ ਜਿਹੜਾ ਅ, ਬੰਧਕ ਬਣਾਉਣ ਤੇ। ਤੇ ਹੁਣ ਹੁਣ ਜਿਹੜੀਆਂ ਸਰਕਸਾਂ ਹੈਗੀਆਂ, ਪਰ ਸਰਕਸਾਂ ਉਸ ਲੈਵਲ ਤੇ ਨਹੀਂ ਹੈਗੀਆਂ, ਤੇ ਜਾਣੀ ਕਿ ਇਸ ਉਹ ਲੋਕ ਦੇਖਣ ਜਾਂਦੇ ਸੀ ਉਦੋਂ ਤੇ ਅ, ਮੇਲਾ ਚਾਅ ਹੁੰਦਾ ਸੀ। ਹੁਣ ਤਾਂ ਜੇ ਅ, ਮੇਲੇ ਤਾਂ ਘਰ ਘਰ ਮੇਲੇ ਆ, ਜਾਣੀ ਕਿ ਅ, ਉਸ ਸਮੇਂ ਬਾਜ਼ਾਰ ਨਹੀਂ ਹੁੰਦੇ ਸੀ ਪਿੰਡਾਂ ਦੇ ਵਿੱਚ ਤੇ ਉਹ ਉਹ ਮੇਲਿਆਂ ਦੀ ਰੌਣਕ ਦੇਖਣ ਆਉਂਦੇ ਸੀਗੇ।
ਜੀ।
ਪਰ ਇਹ ਹੁਣ ਆਪਾਂ ਜਿਹੜਾ ਛਪਾਰ ਦਾ ਮੇਲਾ ਚੱਲ ਰਿਹਾ ਵਾ, ਇਹਦਾ ਵੀ ਹੁਣ ਆਪਾਂ ਦੇਖਦੇ ਹਾਂ ਵੀ ਜਿਹੜਾ ਇਹ ਅਲੋਪ ਜਿਹੜਾ ਇਹਦਾ ਹੋ- ਹੁੰਦਾ ਜਾ ਰਿਹਾ ਵਾ। ਭਾਵੇਂ ਇਤਿਹਾਸ ਤਾਂ ਕਾਇਮ ਆ ਤੇ ਪਰ ਜਿਹੜੀਆਂ ਹੈਗੀਆਂ ਪੋਲੀਟੀਕਲ ਪਾਰਟੀਆਂ ਨੇ ਵੀ ਇਹ ਬੰਦ ਕਰ ਦਿੱਤੇ, ਕਿਉਂਕਿ ਪੋਲੀਟੀਕਲ ਪਾਰਟੀਆਂ ਦੇ ਵੀ ਹੁਣ ਲੋਕਾਂ ਨੂੰ ਉਹ ਚੀਜ਼ਾਂ ਨਹੀਂ ਰਹਿ ਗਈਆਂ, ਇਕੱਠ ਨਹੀਂ ਜਾਂਦੇ ਲੋਕ। ਵੀ ਪਹਿਲਾਂ ਤਾਂ ਇੱਕ ਦੂਜੇ ਨੂੰ ਜਲ ਕੇ ਇਕੱਠ ਵੀ ਫਲਾਨੇ ਪਾਰਟੀ ਨੇ ਇੰਨੀਆਂ ਬੱਸਾਂ ਲੈ ਕੇ ਜਾਣੀਆਂ, ਅਸੀਂ ਇੰਨੇ, ਕਾਂਗਰਸ ਨੇ ਇੰਨੇ, ਅਕਾਲੀ ਦਲ ਨੇ ਇੰਨੇ, ਜਿਹਦੀ ਇਕੱਠ ਪੂਰਾ ਹੁੰਦਾ ਹੁੰਦਾ ਸੀਗਾ ਇਹਨਾਂ ਦਾ ਵੀ।
ਬਿਲਕੁਲ
ਤੇ ਹੁਣ ਉਹ ਵੀ ਜਿਹੜਾ ਹੈਗਾ ਇਕੱਠ ਵੀ ਬੰਦ ਹੋ ਗਏ ਨੇ, ਕਾਨਫਰੰਸਾਂ ਵੀ ਬੰਦ ਹੋ ਗਈਆਂ ਨੇ। ਇਹ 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 ਆ ਜੀ ਕੰਮ ਹੈ ਜੀ।
ਜੀ, ਤੇ ਮੈਂ ਜਾਣਨਾ ਚਾਹੂੰਗੀ ਕਿ ਛਪਾਰ ਦਾ ਮੇਲਾ ਸਟਾਰਟ ਕਦੋਂ ਹੋਇਆ ਸੀ ਤੇ ਹਰ ਸਾਲ ਕਦੋਂ ਕਦੋਂ ਮੇਲਾ ਜਿਹੜਾ ਹੈ ਲੱਗਦਾ ਹੈ?
ਦੇਖੋ ਜੀ, ਇਹ ਕੰਮ ਹੈ ਜੀ, ਵੈਸੇ ਦੇਸ਼ ਦੀ ਵੰਡ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਇਹ ਜਿਹੜੀ ਮੋੜੀ ਗੱਡੀ ਗਈ ਸੀ, ਪਰ ਇਹ ਮੇਲਾ ਜਿਹੜਾ ਹੈਗਾ ਕਿਉਂਕਿ ਕਿਤੇ ਨਾ ਕਿਤੇ ਜਿਹੜਾ ਵੇਖਣ ਵਾਲੀ ਚੀਜ਼ ਤੇ mela pind chhapar ਦਾ, ਤੇ ਇਹ ਹੈ ਤਾਂ ਇੱਕ ਪਿੰਡ ਹੀ ਆ, ਲੁਧਿਆਣੇ ਜ਼ਿਲ੍ਹੇ ਦਾ ਲਾਸਟ ਦੇ ਇਹ ਪਿੰਡ ਆ ਛਪਾਰ, ਪਰ ਇਹ ਜਿਹੜੀ ਮਾੜੀ ਨੇ ਜਿਹੜਾ ਹੈਗਾ ਇਹਨੂੰ ਉਭਾਰਤਾ ਇਹਦੇ ਨਾਲ, ਕਿਉਂਕਿ ਅਹਿਮਦਗੜ੍ਹ ਆ, ਅਹਿਮਦਗੜ੍ਹ ਵੀ ਜਿਹੜਾ ਹੈਗਾ ਉਹ ਭਾਵੇਂ ਸੰਗਰੂਰ ਦੇ ਵਿੱਚ ਪੈਂਦਾ ਸੀ।
ਜੀ। ਜੀ ਜੀ। ਤਾਂ ਇਹ ਹਰ ਸਾਲ ਮੇਲਾ ਕਿਹੜੀ ਲਾਈਕ ਮਹੀਨੇ ਦੇ ਵਿੱਚ ਲੱਗਦਾ ਹੈ ਜਾਂ ਫਿਰ ਤਰੀਕ ਹੁੰਦੀ ਹੈ ਕੋਈ ਫਿਕਸ, ਕਿੱਦਾਂ ਫਿਕਸ ਹੁੰਦਾ ਕਿ ਇਹ ਮੇਲਾ ਹਰ ਸਾਲ ਲੱਗਣਾ ਹੀ ਲੱਗਣਾ ਹੈ?
ਇਹ ਜੀ ਅੱਸੂ ਚੜ੍ਹਦਿਆਂ, ਦੇਸੀ ਮਹੀਨਾ ਅੱਸੂ ਚੜ੍ਹਦਿਆਂ ਜਿਹੜਾ ਹੈਗਾ ਇਹ ਮੇਲਾ ਇਹ ਉਹਨਾਂ ਡੇਟਾਂ ਦੇ ਵਿੱਚ ਸਟਾਰਟ ਹੁੰਦਾ ਵਾ।
ਜੀ
ਫਿਰ ਉਸ ਤੋਂ ਬਾਅਦ ਇਹ ਮੇਲਾ ਜਿਹੜਾ ਹੈਗਾ ਰਾਏਕੋਟ ਚਲਾ ਜਾਂਦਾ, ਰਾਏਕੋਟ ਤੋਂ ਬਾਅਦ ਫਿਰ ਰਾਜਸਥਾਨ ਵੱਲ ਨੂੰ ਜਿਹੜਾ ਹੈਗਾ ਅੱਗੇ ਜਾਣੀ ਕਿ ਮੇਲਾ ਇਹ ਚੱਲਦਾ। ਉਸ ਤੋਂ ਪਹਿਲਾਂ ਸੋਢਲ ਦਾ ਮੇਲਾ, ਸੋਢਲ ਦਾ ਮੇਲਾ ਵੀ ਲੱਗਦਾ ਜਲੰਧਰ, ਉਹ ਵੀ ਗੁੱਗੇ ਪੀਰ ਦਾ ਹੀ ਜਿਹੜਾ ਹੈਗਾ ਦੱਸਿਆ ਜਾਂਦਾ ਵਾ।
ਜੀ।
ਤੇ ਭਾਵੇਂ ਕਿ ਪੰਜਾਬ ਤਾਂ ਗੁਰੂਆਂ ਪੀਰਾਂ ਦੀ ਜਿੱਥੇ ਧਰਤੀ ਆ, ਉੱਥੇ ਮੇਲੇ ਵੀ ਜਿਹੜੇ ਹੈਗੇ ਆ ਰਿਲੀਜੀਅਸ ਦੇ ਨਾਲ ਜੁੜੇ ਹੋਏ ਨੇ।
ਜੀ।
ਪਰ ਇਹ ਕੰਮ ਆ ਜੀ ਜਿਹੜਾ ਇਹਨਾਂ ਦਾ ਅਲੋਪ ਹੋਣਾ ਵਾ, ਇੱਕ ਪੰਜਾਬ ਦੇ ਜਿਹੜਾ ਹੈਗਾ ਵਿਰਸੇ ਦਾ ਜਿਹੜਾ ਹੈਗਾ ਇੱਕ ਟੁੱਟਣਾ ਵਾ, ਵੀ ਵਿਰਸੇ ਦੇ ਨਾਲੋਂ ਇੱਕ ਅੰਗ ਜਿਹੜਾ ਹੈਗਾ ਮੇਲੇ ਅਲੋਪ ਹੋ ਰਹੇ ਨੇ, ਉਹ ਟੁੱਟ ਜਾਏਗਾ ਤੇ ਪੰਜਾਬ ਜਿਹੜਾ ਹੈਗਾ ਉਹ ਅਸੀਂ ਵੈਸੇ ਇਤਿਹਾਸ ਹੀ ਬਣੇਗਾ ਵੀ ਇੱਕ ਇਤਿਹਾਸ ਸੀ।
ਬਿਲਕੁਲ
ਜਿਵੇਂ ਕਿ ਕਿਉਂਕਿ ਹੁਣ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਤਾਂ ਉਹ ਤਾਂ ਬੈਠੀ ਆ ਵਿਦੇਸ਼ਾਂ 'ਚ, ਨਾਲੇ ਟਾਈਮ ਜਿਹੜਾ ਹੈਗਾ ਕਿਹਦੇ ਕੋਲੇ ਆ, ਇੰਨਾ ਟਾਈਮ ਵੀ ਨਹੀਂ।
ਰਾਈਟ।
ਤੇ ਬਾਕੀ ਜਿਹੜੀਆਂ ਉਹ ਉਹਨਾਂ ਜਿਹੜੀਆਂ ਰੇਹੜੀਆਂ ਫੜੀਆਂ ਲੱਗਦੀਆਂ ਨੇ, ਪਹਿਲਾਂ ਤਾਂ ਉੱਥੇ ਲੋਕ ਆਮ ਖੜ੍ਹ ਕੇ ਮਾਣ ਸਮਝਦੇ ਸੀ ਖਾਣ ਲੱਗੇ ਆ, ਪਰ ਹੁਣ ਫਾਈਵ ਸਟਾਰਾਂ ਨੇ, ਥ੍ਰੀ ਸਟਾਰ ਹੋਟਲਾਂ ਨੇ, ਵਧੀਆ ਜਿਹੜੇ ਹੈਗੇ ਆ ਰੈਸਟੋਰੈਂਟਾਂ ਨੇ ਉਹਨਾਂ ਦੀ ਜਗ੍ਹਾ ਲੈ ਲਈ ਆ।
ਤੇ ਬਿਲਕੁਲ, ਤੇ ਹੁਣ ਉੱਥੇ ਲੱਗ ਜਾ ਕੇ ਲੱਗਦਾ ਹੈ ਕਿ ਆਪਣਾ ਸਟੈਂਡਰਡ ਲੋ ਹੋ ਗਿਆ ਜੇ ਆਪਾਂ ਉੱਥੇ ਰੇਹੜੀਆਂ ਤੇ ਖੜੇ ਹੋ ਕੇ ਖਾਣਾ ਖਾਂਦੇ ਆ, ਕੁਝ ਵੀ ਖਾਂਦੇ ਆ।
ਜੀ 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 ਜੀ
ਤਾਂ ਜੇ ਖਾਸ ਗੱਲਬਾਤ ਆਪਾਂ ਆਡੀਅੰਸ ਦੇ ਨਾਲ ਕੀਤੀ, ਮੈਨੂੰ ਲੱਗਦਾ ਹੈ ਕਿ ਚਾਹੇ ਕੁਝ ਵੀ ਹੋ ਜਾਏ ਆਪਣਾ ਰਿਲੀਜੀਅਸ ਆਪਾਂ ਨੂੰ ਨਹੀਂ ਭੁੱਲਣਾ ਚਾਹੀਦਾ, ਤੇ ਚਾਹੇ ਆਪਾਂ ਬਾਹਰ ਵੀ ਚੱਲ ਜਾਈਏ ਬਟ ਫਿਰ ਵੀ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਆਪਣੇ ਮੇਲੇ, ਆਪਣੀ ਵਿਰਾਸਤ ਜਿਹੜੀ ਹੈ ਪੰਜਾਬ ਦੀ, ਆਪਾਂ ਨੂੰ ਆਪਣੇ ਕਲਚਰ ਨਾਲ ਜੋੜ ਕੇ ਰੱਖਦੀ ਹੈ।
ਜੀ।
ਤੇ ਸਰ ਇੱਕ ਕਹਾਵਤ ਇਹ ਵੀ ਬਣੀ ਹੋਈ ਸੀ ਕਿ ਮੇਲਾ ਜਿਹੜਾ ਹੈ ਉਹ ਆਪਣੇ ਪਾਪਾ ਦੇ ਮੋਢੇ ਦੇ ਉੱਤੇ ਬਹਿ ਕੇ ਦੇਖਦੇ ਹੁੰਦੇ ਆ ਬੱਚੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜੀ ਜੀ ਅਸੀਂ ਵੀ ਜਾਂਦੇ ਅਸੀਂ ਵੀ ਜਾਂਦੇ ਰਹੇ ਹਾਂ, ਪਰ ਹੁਣ ਕਾਰਨ ਇਹ ਆ ਵੀ ਹੁਣ ਪਹਿਲਾਂ ਤਾਂ ਬੱਚੇ ਜਿਹੜੇ ਹੈਗੇ ਆ ਮੋਢਿਆਂ ਤੇ ਚੜ੍ਹਦੇ ਸੀ, ਹੁਣ ਤਾਂ ਜੰਮਦਾ ਬੱਚਾ ਹੀ ਮੋਬਾਈਲ ਤੇ ਆ।
ਹਾਂ ਜੀ।
ਹਾਂਜੀ, ਉਹ ਮੋਢਿਆਂ ਤੇ ਵੀ ਆਪਣੇ ਆਪ ਨੂੰ ਬੱਚਾ ਵੀ ਜਿਹੜਾ ਹੈਗਾ ਉਹ ਚੀਜ਼ ਨਹੀਂ ਸਮਝਦਾ, ਕਿਉਂਕਿ ਹੁਣ ਤਾਂ ਹਰੇਕ ਕੋਲੇ ਗੱਡੀਆਂ ਨੇ।
ਬਿਲਕੁਲ
ਅੱਗੇ ਜਦੋਂ ਥੱਕ ਜਾਣਾ ਵੀ ਉਂਗਲ ਫੜ ਕੇ ਲੈ ਕੇ ਜਾਂਦੇ ਸੀ ਬੱਚੇ ਨੂੰ, ਵੀ ਬੱਚਾ ਜੇ ਥੱਕ ਗਿਆ ਤਾਂ ਮੋਢਿਆਂ ਤੇ ਚੱਕ ਲਿਆ।
ਜੀ।
ਤੇ ਹੁਣ ਜਿਹੜੀ ਹੈਗੀਆਂ ਮੋਢਿਆਂ ਤੇ ਤਾਂ ਬੱਚਿਆਂ ਨੇ ਜਿਹੜਾ ਹੈਗਾ ਬੱਚਿਆਂ ਕੋਲੇ, ਕਿਉਂਕਿ ਪੇਰੈਂਟਸ ਕੋਲੇ ਗੱਡੀਆਂ ਨੇ, ਤੇ ਅੱਗੇ ਸਾਈਕਲ ਵੱਡੀ ਤੋਂ ਵੱਡੀ ਗੱਲ ਹੁੰਦੀ ਸੀ ਆਮ ਪਿੰਡ ਦੇ ਵਿੱਚ, ਸਾਈਕਲ ਆ ਤੇ ਉਹ ਚੰਗਾ ਜਿਹੜਾ ਹੈਗਾ ਬੰਦਾ ਵਾ, ਤੇ ਜਿਹੜਾ ਕਿ ਸਕੂਟਰ ਵਗੈਰਾ ਤਾਂ ਉਹ ਤੋਂ ਬਾਅਦ 'ਚ ਆਏ ਨੇ।
ਜੀ। ਬਿਲਕੁਲ
ਤੇ ਉਦੋਂ ਇਸ ਤਰ੍ਹਾਂ ਉਂਗਲ ਫੜ ਕੇ ਲਿਜਾਣਾ, ਮੋਢਿਆਂ ਤੇ ਚੱਕਣਾ, ਇੱਕ ਉਹ ਵੀ ਇੱਕ ਕਲਚਰ ਸੀਗਾ, ਕਲਚਰ ਦਾ ਹਿੱਸਾ ਸੀ।
ਜੀ। ਬਿਲਕੁਲ। ਤੇ ਅੱਜ ਆਪਾਂ ਬਹੁਤ ਸਾਰੀ ਗੱਲਬਾਤ ਕੀਤੀ, ਮੈਨੂੰ ਲੱਗਦਾ ਹੈ ਆਡੀਅੰਸ ਨੂੰ ਬਹੁਤ ਪਸੰਦ ਆਉਣ ਵਾਲੀ ਹੈ ਤੇ ਆਡੀਅੰਸ ਨੂੰ ਇੱਕ ਅਵੇਅਰ ਵੀ ਕਰੂਗੀ ਕਿ ਆ ਸਾਡੇ ਪੰਜਾਬ ਦੇ ਵਿੱਚ ਇੱਕ ਐਸਾ ਮੇਲਾ ਵੀ ਲੱਗਦਾ ਸੀ।
ਜੀ। ਜੀ।
ਵੈਲ, ਅੱਜ ਅਸੀਂ ਗੱਲਬਾਤ ਕਰ ਲਈਏ।
ਨਹੀਂ, ਅਜੇ ਸੀ ਨਹੀਂ, ਅਜੇ ਲੱਗਦਾ ਹੈ, ਅਜੇ ਲੱਗਦਾ ਵਾ।
ਹਾਂ,
ਜੇਕਰ ਹੋਰ ਵੀ ਸਾਡੇ ਦਰਸ਼ਕ ਸੁਣਦੇ ਆ, ਆਪਣੇ ਬੱਚਿਆਂ ਨੂੰ ਜਿੰਦੀ ਇਹੋ ਜਿਹੇ ਮੇਲਿਆਂ ਬਾਰੇ ਜਿਹੜੇ ਰਿਲੀਜੀਅਸ ਨਾਲ ਜੁੜੇ ਹੋਏ ਨੇ, ਹੂੰ
ਜ਼ਰੂਰ ਨਾਲ ਲੈ ਕੇ ਜਾਓ ਤੇ ਦਿਖਾ ਕੇ ਲਿਆਓ ਕਿ ਆਪਣਾ ਕਲਚਰ, ਆਪਣੀ ਵਿਰਾਸਤ ਕੀ ਚੀਜ਼ ਹੈ। ਉਸ ਮੇਲੇ ਦੇ ਵਿੱਚ ਜਾ ਕੇ ਪਤਾ ਲੱਗੂਗੀ ਤੇ ਜਿਹੜੇ ਰੋਜ਼ਗਾਰ ਉਸ ਮੇਲੇ ਦੇ ਵਿੱਚ ਵਿਚਾਰੇ ਲੋਕਾਂ ਦੇ ਛਿਨ ਗਏ, ਉਹ ਰੋਜ਼ਗਾਰ ਵੀ ਮੈਨੂੰ ਲੱਗਦਾ ਵਾਪਿਸ ਆਉਣੇ ਚਾਹੀਦੇ, ਕਿਉਂਕਿ ਇੱਕ ਉਮੀਦ ਹੁੰਦੀ ਉਹਨਾਂ ਨੂੰ ਉਸ ਮੇਲੇ ਦੇ ਵਿੱਚ ਆ ਕੇ ਕਿ ਸਾਡਾ ਰੋਜ਼ਗਾਰ ਬਣੂਗਾ, ਸਾਨੂੰ ਕੋਈ ਪੈਸੇ ਮਿਲਣਗੇ, ਬਟ ਆਡੀਅੰਸ ਨਹੀਂ ਜਾਂਦੀ ਉੱਥੇ, ਦਰਸ਼ਕ ਨਹੀਂ ਜਾਂਦੇ, ਤਾਂ ਮੈਨੂੰ ਲੱਗਦਾ ਉਸ ਕਰਕੇ ਉਹਨਾਂ ਦਾ ਰੋਜ਼ਗਾਰ ਵੀ ਘੱਟ ਹੋ ਗਿਆ।
ਨਹੀਂ ਜੀ, ਕਿਤੇ ਨਾ ਕਿਤੇ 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 ਨਹੀਂ ਜੀ, ਕਿਤੇ ਕਿਤੇ ਤਾਂ ਜੀ ਇਹ ਸ੍ਰਿਸ਼ਟੀ ਚੱਲੀ ਜਾਂਦੀ ਆ।
ਬਿਲਕੁਲ ਜੀ।
ਪਹਿਲਾਂ ਜਿਹੜਾ ਹੈਗਾ ਦੇਖੋ ਤੁਸੀਂ, ਸੌ ਰੁਪਈਆ ਜੇ ਪਿੰਡ ਦੇ ਵਿੱਚ ਕਿਸੇ ਕੋਲ ਹੁੰਦਾ ਸੀ, ਬਹੁਤ ਅਮੀਰ ਸਮਝਿਆ ਜਾਂਦਾ ਸੀ, ਤੇ ਉਦੋਂ ਇੰਨੀਆਂ ਲੋੜਾਂ ਵੀ ਨਹੀਂ ਸੀ।
ਜੀ। ਜੀ।
ਉਦੋਂ ਸਿਰਫ ਚਾਹ ਪੱਤੀ ਜਾਂ ਚਾਹ ਪੱਤੀ ਲੈਣ ਜਾਂ ਖੰਡ ਲੈਣ ਲਈ ਸ਼ਹਿਰ ਜਾਂਦੇ ਸੀ, ਉਹ ਵੀ ਛਮਾਹੀ।
ਜੀ। ਜੀ।
ਜਦੋਂ ਹਾੜੀ ਸਾਉਣੀ ਵੇਚ ਕੇ ਉਦੋਂ ਗੱਡੇ ਤੇ ਜਾਣਾ, ਗੱਡੇ ਭਰ ਕੇ ਲੈ ਕੇ ਆਉਂਦੇ ਸੀਗੇ ਵੀ ਰਾਸ਼ਨ ਦੇ ਛੇ ਮਹੀਨਿਆਂ ਦਾ ਇਕੱਠਾ ਲਿਆਂਦਾ, ਕੱਪੜਾ ਲਿਆਂਦਾ, ਥਾਨ ਲਿਆਂਦਾ।
ਜੀ।
ਪਰ ਹੁਣ ਤਾਂ ਜਿਹੜਾ ਹੈਗਾ ਜਿਹੜੀ ਸਮੇਂ ਦੀ ਤੇਜ਼ੀ ਆ, ਪੈਸਾ ਮਾਰਕੀਟ ਦੇ ਵਿੱਚ ਆਇਆ, ਸਵਦੇਸੀ ਸਮਝੌਤੇ ਹੋਏ ਨੇ ਤੇ ਟੈਕਨੋਲੋਜੀ ਜਿਹੜੀ ਹੈਗੀ ਆ ਇੱਕਦਮ ਚੇਂਜ ਹੋਈ ਆ, ਮਸ਼ੀਨਰੀ ਯੁੱਗ ਆ ਗਿਆ, ਉਹਦੇ ਨਾਲ ਜਿਹੜਾ ਹੈਗਾ ਹਰ ਹੱਥ ਦੇ ਵਿੱਚ ਮੋਬਾਈਲ ਆ ਤੇ ਹੁਣ ਪੈਸੇ ਦੀ ਕੋਈ ਕੀਮਤ ਨਹੀਂ ਰਹਿ ਗਈ।
ਜੀ। ਬਿਲਕੁਲ ਜੀ।
ਤੇ ਇਸ ਕਰਕੇ ਜਿਹੜਾ ਹੈਗਾ ਹੁਣ ਯੁੱਗ ਤਾਂ ਟੈਕਨੋਲੋਜੀ ਜਿਹੜੀ ਆਈ ਆ ਤੇ ਉਹਦੇ ਨਾਲ ਅਪਡੇਟ ਹੋਇਆ ਵਾ, ਤੇ ਸਾਨੂੰ ਵੀ ਜਿੰਦੀ ਬਾਕੀ ਅਪਡੇਟ ਹੋਣਾ ਚਾਹੀਦਾ, ਪਰ ਉਹ ਇਤਿਹਾਸਿਕ ਮੇਲੇ ਯਾਦ ਰੱਖਣੇ ਚਾਹੀਦੇ ਆ।
ਬਿਲਕੁਲ
ਪਰ ਇਹ ਨਹੀਂ ਹੈਗਾ ਵੀ ਅਸੀਂ ਜਿਹੜਾ ਹੈਗਾ ਵੀ ਮਸ਼ੀਨਰੀ ਦਾ ਲਾਭ ਨਾ ਲਈਏ ਜਿਹੜੀ ਨਵੀਂ ਟੈਕਨੋਲੋਜੀ ਆਈ ਆ।
ਜੀ।
ਠੀਕ ਹੈ ਨਾ? ਪਹਿਲਾਂ ਤਾਂ ਦੇਖੋ ਜੀ ਸਭ ਕੁਝ ਖੇਤਾਂ ਦੇ ਵਿੱਚ ਹੁੰਦਾ ਸੀ, ਲੋਕ ਖੇਤਾਂ 'ਚ ਹੀ ਕੰਮ ਕਰਦੇ ਸੀ, ਮਿੱਟੀ ਨਾਲ ਮਿੱਟੀ ਰਹਿੰਦੇ ਸੀਗੇ। ਕੱਪੜੇ ਵੀ ਜਿਹੜੇ ਹੈਗੇ ਆ ਹਫ਼ਤਾ ਹਫ਼ਤਾ ਵਿੱਚ ਚੱਲ ਜਾਂਦੇ ਸੀ। ਖੱਦਰ ਦਾ ਸੂਟ ਹੁੰਦਾ ਸੀਗਾ, ਪਾਪਲੀਨ, ਖੱਦਰ,
ਹਮ
ਬੋ ਬੋਸਕੀ, ਇਹੋ ਜਿਹੇ ਹੁੰਦੇ ਸੀ ਕੱਪੜੇ। ਤੇ ਉਦੋਂ ਜਾਣੀ ਕਿ ਰਿੰਡ ਦੀ ਸਾਬਣ ਬਣਦੀ ਸੀਗੀ, ਰਿੰਡ ਦੀ ਘਰੇ ਹੀ ਬਣਾ ਲੈਂਦੇ ਸੀਗੇ।
ਬਿਲਕੁਲ
ਮੈਂ ਆਪਣੀ ਮੈਂ ਆਪਣੀ ਸੁਰਤ ਦੀ ਗੱਲ ਕਰ ਰਿਹਾ, ਤੇ ਘਰ ਹੀ ਬਣਾ ਲੈਂਦੇ ਸੀ ਤੇ ਬਾਜ਼ਾਰੀ ਚੀਜ਼ਾਂ ਦੀ ਲੋੜ ਨਹੀਂ ਸੀ।
ਜੀ। ਬਿਲਕੁਲ
ਤੇ ਜਿਹੜੀ ਵੀ ਚਿੱਠੀ ਆਉ ਜਾਂ ਚਿੱਠੀ ਦਾ ਜਿਹੜਾ ਡਾਕੀਏ, ਡਾਕੀ ਤਾਂ ਹੁੰਦਾ ਸੀ ਦੋ ਤਿੰਨ ਪਿੰਡਾਂ ਦਾ ਇਕੱਠਾ, ਤੇ ਉਹਦਾ ਪਰ ਕਿਉਂਕਿ ਲਿਟਰੇਸੀ ਨਹੀਂ ਸੀ, ਐਜੂਕੇਸ਼ਨ ਨਹੀਂ ਸੀ, ਬਹੁਤ ਘੱਟ ਸੀ। ਪਿੰਡ ਦਾ ਜਿਹੜਾ ਬਾਣੀਆ ਹੁੰਦਾ ਸੀ, ਖੇ- ਜਿਹੜਾ ਜਿਹਦੀ ਦੁਕਾਨ ਬਣਾਈ ਹੁੰਦੀ ਪਾਈ ਹੁੰਦੀ ਸੀ ਪਿੰਡ ਦੇ ਵਿੱਚ, ਉਹਨੂੰ ਪੜ੍ਹਾਏ ਆਉਂਦੇ ਹੁੰਦੇ ਸੀ ਬੁੜੀਆਂ। ਜੇ ਕਿਸੇ ਫੌਜੀ ਦੀ ਆਉਣੀ, ਫ- ਆਪਦੇ ਘਰ ਆਉਣੀ, ਤਾਂ ਉੱਥੇ ਚਿੱਠੀ ਪੜ੍ਹਾ ਕੇ ਆਉਣੀ, ਤੇ ਉਹ ਚਿੱਠੀ ਜੇ ਕਿਤੇ ਫਟੀ ਹੋਣੀ, ਕਈ ਵਾਰੀ ਇੱਦਾਂ ਦਾ ਵੀ ਘਟਨਾਵਾਂ ਹੋਈਆਂ ਵੀ ਚਿੱਠੀ ਫਟੀ ਹੋਈ ਆ, ਉਹਨੂੰ ਤਾਰ ਵੀ ਕਹਿੰਦੇ ਸੀ ਵੀ ਤਾਰ ਆਈ ਆ ਵੀ ਉਹ ਮਰ ਗਿਆ ਫੌਜੀ ਕਿਤੇ।
ਜੀ।
ਹਾਂਜੀ, ਉਦੋਂ ਕਈ ਵਾਰੀ ਉਂਝ ਫਟ ਜਾਵੇ ਤਾਂ ਚੀਕ ਚਿਹਾੜਾ ਪੈ ਜਾਂਦਾ ਸੀ ਵੀ ਇਹ ਫਟੀ ਆਈ ਹੈ ਚਿੱਠੀ, ਵੀ ਕਿਤੇ ਜਾਣੀ ਕਿ ਟੈਕਨੋਲੋਜੀ ਐਡੀ ਫਾਸਟ ਨਹੀਂ ਸੀ।
ਹੂੰ ਹੂੰ ਬਿਲਕੁਲ।
ਜੀ, ਜੀ।
ਤੇ ਉਹ ਚਿੱਠੀਆਂ ਦਾ ਗੱਲ ਕਰਦੇ ਮੈਨੂੰ ਯਾਦ ਹੈ ਕਿ ਜੇ WhatsApp ਤੇ ਥੋੜਾ ਜਿਹਾ ਮੈਸੇਜ ਲੇਟ ਹੋ ਜਾਏ ਤਾਂ ਰਿਸ਼ਤੇ ਬਲੌਕ ਹੋ ਜਾਂਦੇ, ਟੁੱਟ ਜਾਂਦੇ ਇੱਕ ਸੈਕਿੰਡ ਦੇ ਵਿੱਚ। ਮਤਲਬ ਇੰਨੀ ਜ਼ਿਆਦਾ ਟੈਕਨੋਲੋਜੀ ਐਡਵਾਂਸ ਹੋ ਗਈ ਹੈ।
ਹਾਂ। ਨਹੀਂ, ਤੁਸੀਂ ਰਿਸ਼ਤਿਆਂ ਦੀ ਗੱਲ ਕੀਤੀ ਆ, ਰਿਸ਼ਤੇ ਤਾਂ ਦੇਖੋ ਪਹਿਲਾਂ ਇੱਕ ਨਾਈ ਹੁੰਦਾ ਸੀਗਾ।
ਜੀ।
ਮਹਾਰਾਜਿਆਂ ਵੇਲੇ ਤਾਂ ਇੱਕ ਉਹਦੇ ਰਾ- ਹੱਥ ਸੁਨੇਹਾ ਭੇਜਿਆ ਜਾਂਦਾ ਸੀ ਵੀ ਠੀਕ ਆ, ਰੁੱਕਾ ਭੇਜਿਆ ਜਾਂਦਾ ਸੀਗਾ ਵੀ ਉਹਦੀ ਕੁੜੀ ਨਾਲ ਰਿਸ਼ਤਾ। ਚਲੋ ਉਸ ਸਮੇਂ ਸਿਸਟਮ ਇਹ ਸੀ, ਤਾਂ ਉਸ ਸਮੇਂ ਅਹ, ਬਹੁਤ ਧੱਕਾ ਵੀ ਔਰਤ ਸਮਾਜ ਨਾਲ ਹੁੰਦਾ ਸੀਗਾ।
ਹਾਂਜੀ। ਬਿਲਕੁਲ।
ਤੇ ਪਰ ਬਾਅਦ ਦੇ ਵਿੱਚ ਆਇਆ ਇੱਕ ਨਾਈ ਦੇ ਹੱਥ ਰੁਪਈਆ ਭੇਜਿਆ ਜਾਂਦਾ ਸੀ ਫ- ਫਲਾਣੇ, ਉਹਦੇ ਤੇ ਵਿਸ਼ਵਾਸ ਕੀਤਾ ਜਾਂਦਾ ਸੀ, ਉਹ ਰੁਪਈਆ ਦੇ ਆਵੇ, ਰਿਸ਼ਤਾ ਪੱਕਾ ਹੋ ਜਾਂਦਾ ਸੀ।
ਜੀ। ਜੀ। ਹੂੰ।
ਠੀਕ ਹੈ ਨਾ?
ਹਾਂਜੀ।
ਉਹ ਤਾਂ ਅਹ, ਜਿਹੜੀ ਕਿ ਕੁੜੀ ਦੇ ਅਹ, ਜਿਹਦੀ ਕਿ ਜੰਮਦੀ ਦਾ ਵੀ ਰਿਸ਼ਤੇ ਹੋ ਹੋ ਜਾਂਦੇ ਸੀ। ਪਹਿਲਾਂ ਰਿਸ਼ਤਾ ਹੁੰਦਾ ਸੀ ਅਠਾਰਾਂ ਸਾਲ ਤੱਕ, ਵੀਹ ਸਾਲ ਤੱਕ, ਬਾਈ ਸਾਲ ਤੱਕ ਵੇਟ ਕਰਨੀ ਹੁੰਦੀ ਸੀਗੀ। ਉਹ ਤੱਕ ਵੇਟ ਹੁੰਦੀ ਸੀ ਵੀ ਮੁੰਡਾ ਉੱਥੇ ਮੰਗਿਆ ਹੋਇਆ, ਤੇ ਮੁੰਡਾ ਉਹ ਪਿੰਡ ਦੇ ਜੂਹ ਦੇ ਵਿੱਚ ਆਲੇ ਦੁਆਲੇ ਨਹੀਂ ਲੰਘਦਾ ਸੀਗਾ।
ਬਿਲਕੁਲ।
ਠੀਕ ਹੈ ਜੀ।
ਹੂੰ।
ਹੁਣ ਤਾਂ ਇਹ ਆ ਵੀ ਹੁਣ- ਤੇ ਫੇਰ ਇਲਾਕੇ ਦੇ ਵਿੱਚ ਵੀ ਨਹੀਂ, ਆਲੇ ਪੰਜ ਸੱਤ ਪਿੰਡ ਛੱਡ ਕੇ ਵਿਆਹ ਹੁੰਦਾ ਹੁੰਦਾ ਸੀਗਾ, ਤੇ ਹੁਣ ਤਾਂ ਪਿੰਡਾਂ ਦੇ ਵਿੱਚ ਹੀ ਜਿਹੜੇ ਹੈਗੇ ਆ ਵਿਆਹ ਹੋਣ ਲੱਗ ਗਏ। ਆਪਾਂ ਦੇਖ ਰਹੇ ਹਾਂ ਜਿਹੜਾ ਕਿ ਸ਼ਹਿਰਾਂ ਦੇ ਵਿੱਚ ਵੀ ਦੇਖਦੇ ਆ ਵੀ ਇੱਧਰਲੇ ਮਹੱਲੇ ਦੂਜੇ ਮਹੱਲੇ ਦਾ, ਇੱਕ ਮਹੱਲੇ ਦੇ ਆ ਮੁੰਡਾ ਕੁੜੀ, ਜਿਹਨੀ ਕਿ ਵੈਸਟਰਨ ਕਲਚਰ ਨੇ ਹਾਵੀ ਹੋ ਗਿਆ।
ਹੂੰ ਹੂੰ।
ਤੇ ਅਸੀਂ ਵੀ ਬੜਾ ਮਾਣ ਮਹਿਸੂਸ ਕਰਦੇ ਹਾਂ ਵੀ ਹਾਂਜੀ ਅਸੀਂ ਵੈਸਟਰਨ।
ਬਿਲਕੁਲ।
ਹਾਂਜੀ, ਤੇ ਪਰ ਪਰ ਬਹੁਤ ਜਿਹੜਾ ਪੰਜਾਬੀ ਸੱਭਿਆਚਾਰ ਆ, ਪੰਜਾਬੀ ਰਿਚ ਆ, ਪੰਜਾਬੀ ਸਾਡਾ ਰਿਲੀਜੀਅਸ ਆ, ਬਹੁਤ ਰਿਚ, ਉਹ ਰਿਚ ਆ, ਕਿਉਂਕਿ ਅਹ, ਅਸੀਂ ਪਹਿਲਾਂ ਦੇਖਿਆ ਜਾਵੇ ਅਹ, ਅਸੀਂ ਪਹਿਲਾਂ ਦੇਖਿਆ ਜਾਵੇ ਅ, ਸਾਡੇ ਜਿਹੜੇ ਹੈਗੇ ਆ ਦੋ ਸੌ ਸਾਲ ਪਹਿਲਾਂ ਦੀ ਗੱਲ ਕਰਦਾ, ਛੇ ਫੁੱਟ ਤੋਂ ਕੱਦ ਸਟਾਰਟ ਹੁੰਦੇ ਸੀ ਕਾਮੇ ਜੀ।
ਭੁੱਲਦਾ ਬਹੁਤ ਰਿਚ ਹੈ।
ਛੇ ਫੁੱਟ ਤੋਂ ਪੰਜਾਬ ਦੇ ਲੋਕਾਂ ਦੇ ਜਦੋਂ ਕ- ਅ, ਅਫਗਾਨਿਸਤਾਨ ਦਾ ਏਰੀਆ, ਕਾਬਲ, ਕੰਧਾਰ, ਪਾਕਿਸਤਾਨ ਦਾ, ਸਾਡੇ ਪੰਜਾਬ ਦੇ ਵਿੱਚ ਹੀ ਹੁੰਦਾ ਸੀ, ਲਾਹੌਰ ਰਾਜਧਾ- ਰਾਜਧਾਨੀ ਸੀ।
ਜੀ। ਹਾਂਜੀ।
ਤੇ ਅ, ਅਬਦਾਲੀ ਲੁੱਟ ਕੇ ਲੈ ਕੇ ਜਾਂਦਾ ਹੁੰਦਾ ਸੀ ਦਿੱਲੀ ਨੂੰ। ਉੱਥੇ ਲੋਕਾਂ ਦੀਆਂ ਧੀਆਂ ਭੈਣਾਂ ਕੁੜੀਆਂ ਨੂੰ ਲੁੱਟ ਕੇ, ਨਾਲ ਖਜ਼ਾਨੇ ਲੁੱਟ ਕੇ ਲੈ ਕੇ ਜਾਂਦੇ ਸੀ।
ਜੀ।
ਤੇ ਪੰਜਾਬੀ ਤਕੜੇ ਹੁੰਦੇ ਸੀ। ਅਸੀਂ ਇੱਥੇ ਅੰਮ੍ਰਿਤਸਰ ਕੋਲ ਦੀ ਲੰਘਦੇ ਸੀ ਇਹ ਇਹਨਾਂ ਨੂੰ, ਆਪਣੇ ਜਿਹੜੇ ਹੈਗੇ ਅਰਬ ਕੰਟਰੀ ਨੂੰ, ਤੇ ਉੱਥੇ ਗਜਨੀ ਦੇ ਸ਼ਹਿਰਾਂ 'ਚ ਵੇਚਦੇ ਸੀ ਜ- ਕੁੜੀਆਂ ਨੂੰ, ਤੇ ਅਸੀਂ ਉਹਨਾਂ ਤੋਂ ਖੋਹ ਲੈਂਦੇ ਸੀ। ਪੰਜਾਬੀ ਇੰਨੇ ਤਕੜੇ ਸੀ। ਪੰਜਾਬੀਆਂ ਦਾ ਜਿਹੜਾ ਕਿ ਅਹ, ਇੰਡੀਅਨ ਘੋੜੇ ਭਾਰ ਨਹੀਂ ਚੱਕਦੇ ਸੀ, ਅਰਬੀ ਘੋੜੇ ਮੰਗਾਏ ਜਾਂਦੇ ਸੀ।
ਜੀ।
ਤੇ ਜਾਣੀ ਕਿ ਪੰਜਾਬੀ ਇੰਨੇ ਤਗੜੇ ਸੀ, ਛੇ ਫੁੱਟ ਤੋਂ ਕੱਦ ਸਟਾਰਟ ਹੁੰਦਾ ਸੀ, ਸੱਤ ਮਣ ਪੱਕੇ ਹਰੀ ਸਿੰਘ ਨਲੂਏ ਦਾ ਭਾਰ ਸੀ। ਦੇਖੋ, ਔਨ ਰਿਕਾਰਡ ਮੈਂ ਗੱਲ ਕਰ ਰਿਹਾ, ਸੱਤ ਮਣ, ਚਾਲੀ ਕਿਲੋ ਦਾ ਇੱਕ ਮਣ ਹੁੰਦਾ ਦੋ ਸੌ ਅੱਸੀ ਕਿਲੋ।
ਜੀ।
ਠੀਕ ਹੈ ਜੀ। ਐਡੇ ਐਡੇ ਤਕੜੇ ਸਾਡੇ ਸੂਰਮੇ ਜਰਨੈਲ। ਤੇ ਔਰ ਹੁਣ ਜਿਹੜਾ ਜਿਹੜਾ ਹੈਗਾ ਪੱਛਮੀ ਸੱਭਿਆਚਾਰ ਦੇ ਨਾਲ ਨਾਲ ਜਿਹੜਾ ਨਾਲ ਸਾਡੇ ਆ ਗਿਆ ਯੂਰੀਆ, ਪੈਸਟੀਸਾਈਡ ਸਾਡੀ ਖੇਤੀ ਦੇ ਵਿੱਚ। ਕਣਕ ਤਾਂ ਸਾਡਾ ਸਾਡੀ ਪੰਜਾਬ ਦੀ ਥੋੜੋ ਜਾਂ ਭਾਰਤ ਦੀ ਥੋੜੋ ਸੀ ਕਣਕ ਜਿਹੜੀ ਆ ਖਾਣਾ, ਸਾਡਾ ਤਾਂ ਕੋਹਦਰਾ ਸੀ, ਜੌਂ ਸੀ। ਇਹ ਤਾਂ ਅਮਰੀਕਾ ਦੀ ਪ੍ਰੋਡਕਟ ਆ, ਠੀਕ ਹੈ ਜੀ। ਉਹ ਸਾਰਾ ਕੁਝ ਸਾਡੇ ਨਾਲ ਯੂਰੀਆ, ਪੈਸਟੀਸਾਈਡ ਆ ਕੇ ਸਾਡੇ ਕੱਦ ਪੰਜ ਫੁੱਟ ਤੇ ਆ ਕੇ ਕਰ ਗਏ। ਉਮਰਾਂ ਵੀ ਸਾਡੀਆਂ ਵੱਡੀਆਂ ਸੀ ਪੰਜਾਬ ਦੀਆਂ। ਜਿੱਥੋਂ ਪੰਜਾਬ ਦਾ ਸਾਡਾ ਕਨਸੈਪਟ ਜਿਹੜਾ ਹੈਗਾ ਉਹ ਜਿਹੜੇ ਹੈਗੇ ਆ ਗੋਰੇ ਲੈ ਗਏ ਵੀ ਇਹ ਕਿਉਂ। ਸਾਡੀ ਲਿਟਰੇਸੀ ਵੀ ਉਦੋਂ ਨੱਬੇ ਪਚਾਨਵੇਂ ਪਰਸੈਂਟ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ।
ਬਿਲਕੁਲ।
ਦੇਖੋ, ਸਾਡਾ ਸਾਰਾ ਕੁਝ ਜਿੱਥੇ ਸਾਡਾ ਸੋਨੇ ਦੀ ਚਿੜੀ ਨੂੰ ਗੋਲਡ ਲੈ ਗਏ, ਕੋਹੀ ਨੂਰ ਲੈ ਗਏ, ਸਾਡੀ ਇਕਨੋਮੀ ਘਟ ਗਈ।
ਚਿੜੀਆ, ਬਿਲਕੁਲ।
ਸਾਡੀ ਇਕਨੋਮੀ, ਸਾਡੇ ਕੋਲ ਨੌਕਰੀ ਕਰਨ ਆਉਂਦੇ ਹੁੰਦੇ ਸੀ ਗੋਰੇ ਜੀ, ਪੰਜਾਬ ਦੇ ਵਿੱਚ ਨੌਕਰੀ ਕਰਨ ਆਉਂਦੇ ਸੀ।
ਦੇਖੋ। ਤੇ ਹੁਣ ਪੰਜਾਬ ਦੇ ਬੱਚੇ ਉੱਥੇ ਜਾ ਰਹੇ।
ਹੁਣ ਪੰਜਾਬ ਦੇ ਉੱਥੇ ਜਾ ਰਹੇ ਆ, ਪਰ ਪੰਜਾਬ ਦਾ ਜਿਹੜਾ ਹੈਗਾ ਪੰਜਾਬੀ ਜਿੱਥੇ ਜਾਂਦੇ ਆ ਪਰ ਤਰੱਕੀ ਤਾਂ ਕਰਦੇ ਨੇ।
ਜੀ।
ਪਰ ਦੇਖੋ, ਜਿਵੇਂ ਹੁਣ ਕੈਨੇਡਾ ਦੇ ਵਿੱਚ ਦੇਖ ਲਓ, ਸਾਡੇ ਵੀਹ ਪੱਚੀ ਦਾ ਭਾਰਤ ਦੇ ਜਿਹੜੇ ਹੈਗੇ ਆ, ਖਾਸ ਕਰਕੇ ਪੰਜਾਬ ਦੇ ਦਸ ਗਿਆਰਾਂ ਨੇ ਮੈਂਬਰ ਪਾਰਲੀਮੈਂਟ।
ਕਿਆ।
ਤੇ ਜਿਹੜੀ ਕਿ ਕਹਿਣ ਦਾ ਭਾਵ ਜੇ ਯੂਪੀ 'ਚ ਉੱਧਰ ਗਏ ਆ, ਸਾਡਾ ਅਸੀਂ ਉਹ ਸੀਗਾ ਰੇਤਲਾ ਸੀਗਾ ਸਾਰਾ ਇਲਾਕਾ, ਟਿੱਬੇ ਸੀ ਜਾਂ ਰੇਤਲਾ ਸੀ ਨਾ, ਅਸੀਂ ਉਹ ਖੇਤੀ ਉੱਥੇ ਕਰਾਤੀ ਸਾਰੀ, ਕਿਉਂਕਿ ਪੱਧਰਾ ਕਰਤਾ, ਕਿਉਂਕਿ ਪੰਜਾਬ ਵੀ ਇੱਕ ਪੰਜਾਬ ਇਹ ਖੇਤੀ ਦੀ ਹੱਬ ਆ, ਕਿਉਂਕਿ ਇਹਨੂੰ ਹਰੀ ਕ੍ਰਾਂਤੀ ਦੇ ਨਾਮ ਨਾਲ ਜਾਣਿਆ ਜਾਂਦਾ, ਚਿੱਟੀ ਕ੍ਰਾਂਤੀ ਦੇ ਨਾਲ ਵੀ ਜਾਣਿਆ ਜਾਂਦਾ ਸੀ, ਕਿਉਂਕਿ ਪੰਜਾਬ ਦੇ ਅਮੀਰ ਸੱਭਿਆਚਾਰ ਦੇ ਨਾਲ ਇਹ ਵੀ ਸਾਰੀਆਂ ਜੁੜਿਆ। ਖਾਣ ਪੀਣ, ਪ੍ਰਾਹੁਣਚਾਰੀ ਸਾਡੇ ਪੰਜਾਬੀਆਂ ਦੀ ਜਿਹੜੀ ਹੁੰਦੀ ਆ ਨੰਬਰ ਇੱਕ ਸੀ। ਤੇ ਪਰ ਹੁਣ ਜਿਹੜਾ ਹੈਗਾ ਪੀਜੇ ਬਰਗਰ ਆ ਗਏ ਨੇ, ਮੋਮੋਜ਼ ਆ ਗਏ, ਨੂਡਲਸ ਆ ਗਏ ਨੇ। ਹੁਣ ਸਾਡੇ ਪਿੰਡਾਂ ਦੇ ਵਿੱਚ ਮਾਣ ਮਹਿਸੂਸ ਕਰਦੇ ਆ ਜੀ ਇਹ ਪੀਜੇ ਬਰਗਰ ਆ, ਅਸੀਂ ਖਾਣ ਜਾਣਾ ਜੀ ਜੀ ਕਿੱਥੇ ਮੱਕੀ ਦੀ ਰੋਟੀ, ਸਰੋਂ ਦਾ ਸਾਗ,
ਜਦੋਂ ਖਾਣ ਜਾਂਦੇ, ਹਾਂਜੀ। ਪਹਿਲਾਂ ਸਰੋਂ ਦਾ ਸਾਗ, ਲੱਸੀ ਦਾ ਗਿਲਾਸ, ਮੱਖਣ ਉੱਪਰ ਰੱਖ ਕੇ, ਉਹ ਚੀਜ਼ਾਂ ਦਾ ਮੈਨੂੰ ਲੱਗਦਾ ਕਿ ਆਪਾਂ ਨੂੰ ਨਹੀਂ ਭੁੱਲਣੀ ਚਾਹੀਦੀ, ਚਾਹੇ ਆਪਾਂ ਜਿੱਥੇ ਮਰਜ਼ੀ ਚੱਲ ਜਾਈਏ।
ਹਾਂ,
Because ਮੈਂ ਆਲਰੇਡੀ ਕਿਹਾ ਕਿ ਪੰਜਾਬ ਦਾ ਕਲਚਰ ਬਹੁਤ ਰਿਚ ਹੈ।
ਹੂੰ
ਤੇ ਆਪਾਂ ਗੱਲ ਸਟਾਰਟ ਕੀਤੀ ਸੀ ਛਪਾਰ ਦੇ ਮੇਲੇ ਤੋਂ, ਤੇ ਗੱਲ ਅੱਗੇ ਹੋਰ ਵੱਧਦੀ ਹੈਗੀ ਹੈ।
ਆ ਗੱਲ ਕਿੱਥੇ ਵੱਧ ਗਈ, ਪਰ ਆਪਾਂ ਛਪਾਰ ਦੇ ਮੇਲੇ ਤੇ ਵਾਪਸ ਲਿਆਉਣੇ ਆ।
ਬਿਲਕੁਲ ਬਿਲਕੁਲ।
ਛਪਾਰ ਦਾ ਮੇਲਾ ਜਿਹੜਾ ਹੈਗਾ ਇਹਦਾ ਆਪਾਂ ਛਪਾਰ ਦੇ ਮੇਲੇ ਤੇ ਗੱਲ ਲਿਆਉਣੇ ਆ। ਛਪਾਰ ਦੇ ਮੇਲੇ ਦੇ ਜਿਹੜਾ ਹੈਗਾ ਆਪਾਂ ਜਿਹੜੀ ਹੈਗੀ ਆ ਥੋੜਾ ਜਿਹਾ ਦਿਖਾ ਦਈਏ ਝਲਕੀਆਂ, ਜਿਹੜੇ ਸਾਡੇ ਰਿਪੋਰਟਰ ਨੇ ਜਾ ਕੇ ਉੱਥੇ ਕਵਰ ਕੀਤਾ ਵਾ। ਤੇ ਆਓ ਤੁਹਾਨੂੰ ਦਿਖਾ ਦਈਏ mela chhapar da
ਤਾਂ ਅੱਜ ਅਸੀਂ ਬਹੁਤ ਗੱਲਬਾਤ ਕੀਤੀ ਖਾਸ ਪ੍ਰੋਗਰਾਮ ਦੇ ਲੇਖਾ ਜੋਖਾ ਦੇ ਵਿੱਚ, ਐਂਡ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਤੁਹਾਨੂੰ ਕਿਵੇਂ ਦੀ ਲੱਗੀ ਇਹ ਗੱਲਾਂ, ਜ਼ਰੂਰ ਸ਼ੇਅਰ ਕਰੋ ਇਨ ਕਮੈਂਟ ਸੈਕਸ਼ਨਸ, ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। YouTube ਤੇ Khabarwaale T V, Instagram ਤੇ ਵੀ ਸੇਮ ਯੂਜ਼ਰਨੇਮ Khabarwaale T V, and Facebook ਤੇ ਵੀ। Don't forget and comment ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਪ੍ਰੋਗਰਾਮ। ਫਿਰ ਹਾਜ਼ਰ ਹੋਵਾਂਗੇ ਤੁਹਾਡੇ ਲਈ ਲੈ ਕੇ ਇੱਕ ਨਵਾਂ ਪ੍ਰੋਗਰਾਮ। ਸਾਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ ਤੁਹਾਨੂੰ ਅਗਲੇ ਐਪੀਸੋਡ ਵਿੱਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।